ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ ਬਖਸ਼ੰਦ ਬਾਦਸ਼ਾਹ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਕਲਯੁਗ ਕੇ ਅਵਤਾਰ, 11ਵੀਂ ਗੱਦੀ ਤੇ ਵਿਰਾਜਮਾਨ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ, ਪ੍ਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਇ। ਪਰਮਾਤਮਾ ਦੀ ਦ੍ਰਿਸ਼ਟੀ ਦੇ ਵਿੱਚ ਜੋ ਰਸ, ਜੋ ਆਨੰਦ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਉਹ ਕਿਸੇ ਬਿਰਲੇ ਦੇ ਹਿੱਸੇ ਦੇ ਵਿੱਚ ਆਉਂਦੀ ਹੈ ਦ੍ਰਿਸ਼ਟੀ। ਜਿਹੜੇ ਪਰਮਾਤਮਾ ਦੀ ਨਜ਼ਰ ਲੈਣੀ ਹੈ, ਪਰਮਾਤਮਾ ਦੀ ਦ੍ਰਿਸ਼ਟੀ ਲੈਣੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਪਰਮਾਤਮਾ ਨੇ ਪੂਰੀ ਸ੍ਰਿਸ਼ਟੀ ਕਾਇਨਾਤ ਰਚੀ ਅਤੇ ਬਕਾਇਦਾ ਰੱਬ ਦੀ ਦ੍ਰਿਸ਼ਟੀ ਹੈ, ਪਰ ਜਿਹੜੀ ਮਿਹਰਾਂ ਦੀ ਦ੍ਰਿਸ਼ਟੀ ਲੈਣੀ ਹੈ, ਕਿਰਪਾ ਦੀ ਦ੍ਰਿਸ਼ਟੀ ਲੈਣੀ ਹੈ, ਤਾਂ ਉਹ ਕਿਸ ਤਰੀਕੇ ਦੇ ਨਾਲ ਸਤਿਗੁਰੂ ਕਹਿੰਦੇ ਨੇ ਇਨਸਾਨ ਤੇ ਹੋ ਸਕਦੀ ਹੈ।
ਸੁਣਨਾ ਪੈਣਾ ਹੈ ਅਤੇ ਬੋਲਣਾ ਪੈਣਾ ਹੈ, ਸੰਗਤ ਕਰਨੀ ਪੈਣੀ ਹੈ। ਕੁਝ ਜ਼ਿੰਦਗੀ ਦੇ ਪਲ ਜਿਹੜੇ ਨੇ, ਜ਼ਿੰਦਗੀ ਦਾ ਹਿੱਸਾ ਜਿਹੜਾ ਹੈ, ਉਹ ਚੰਗੇ ਭਾਗ, ਚੰਗੇ ਕਰਮਾਂ ਦੇ ਵਿੱਚ, ਧਾਰਮਿਕ ਬੋਲਾਂ ਦੇ ਵਿੱਚ ਲਾਉਣੇ ਪੈਣਗੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੀ ਦ੍ਰਿਸ਼ਟੀ, ਪਰਮਾਤਮਾ ਦੀ ਦ੍ਰਿਸ਼ਟੀ ਇੱਕੋ ਜਿਹੀ ਹੈ, ਭਾਵੇਂ ਕਿਸੇ ਮਰਜ਼ੀ ਧਰਮ ਦੇ ਮੁਤਾਬਕ ਇਨਸਾਨ ਚੱਲਿਆ ਜਾਵੇ। ਹਾਂ, ਰੱਬ ਦੀ ਦ੍ਰਿਸ਼ਟੀ ਦੇ ਰਸਤੇ ਵੱਖਰੇ ਵੱਖਰੇ ਹੋ ਸਕਦੇ ਨੇ ਉਹਦੇ ਤੱਕ ਪਹੁੰਚਣ ਦੇ ਲਈ। ਕੋਈ ਹਿੰਦੂ ਧਰਮ ਦੇ ਮੁਤਾਬਕ ਗਿਆ, ਕੋਈ ਇਸਲਾਮ ਧਰਮ ਦੇ ਮੁਤਾਬਕ ਗਿਆ, ਇਹ ਰਸਤੇ ਨੇ ਰੱਬ ਤੱਕ ਪਹੁੰਚਣ ਦੇ ਲਈ, ਮੰਜ਼ਿਲ ਇੱਕੋ ਹੀ ਹੈ। ਅਤੇ ਉਹ ਜਿਹੜਾ ਦ੍ਰਿਸ਼ਟੀ ਵਰਸਾ ਰਿਹਾ ਉੱਥੇ, ਉਹਨਾਂ ਦੀ ਦ੍ਰਿਸ਼ਟੀ ਇੱਕੋ ਜਿਹੀ ਹੈ ਸਾਰਿਆਂ ਤੇ, ਕੋਈ ਵਖਰੇਵਾਂ ਨਹੀਂ ਹੈ, ਕੋਈ ਵੱਖ ਨਹੀਂ ਹੈ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, 84 ਲੱਖ ਜੂਨ ਤੇ ਰੱਬ ਦੀ ਦ੍ਰਿਸ਼ਟੀ ਵਰਤਦੀ ਹੈ। ਉਹਦੀ ਦ੍ਰਿਸ਼ਟੀ ਹੈ, ਨਾ ਕਿਸੇ ਦਾ ਖਾਣਾ ਬਦਲਿਆ, ਨਾ ਕਿਸੇ ਦਾ ਪੀਣਾ ਬਦਲਿਆ, ਨਾ ਕਿਸੇ ਦਾ ਰਹਿਣ ਸਹਿਣ ਬਦਲਿਆ। ਜਿਵੇਂ ਰੱਬ ਨੇ ਬਣਾਇਆ ਸੀ, ਉਹ ਉੱਦਾਂ ਦੇ ਉਹ ਜੀ ਰਹੇ ਨੇ ਰੱਬ ਦੀ ਦ੍ਰਿਸ਼ਟੀ ਦੇ ਵਿੱਚ। ਜੇ ਰੱਬ ਦੀ ਦ੍ਰਿਸ਼ਟੀ ਤੋਂ ਬਾਹਰ ਹੋਇਆ, ਇਹ ਇਨਸਾਨ ਹੋਇਆ ਹੈ। ਇਹਦਾ ਰਹਿਣਾ ਸਹਿਣਾ, ਇਹਦਾ ਖਾਣਾ ਪੀਣਾ, ਇਹਦੀ ਬੋਲ ਚਾਲ, ਇਹਦਾ ਹਰ ਇੱਕ ਢੰਗ ਰੱਬ ਦੀ ਦ੍ਰਿਸ਼ਟੀ ਤੋਂ ਬਾਹਰ ਹੋ ਗਿਆ। ਫਿਰ ਦੁਖੀ ਕੌਣ ਹੈ? ਇਹ ਇਨਸਾਨ ਹੈ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੀ ਦ੍ਰਿਸ਼ਟੀ ਲੈਣੀ ਹੈ ਭਾਈ, ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਪਵੇਗਾ। ਰੱਬ ਦੀ ਰਜ਼ਾ ਇਹਦੇ ਵਿੱਚ ਹੈ ਕਿ ਜਦੋਂ ਸਕੂਨ ਸੁੱਖ ਮਿਲਦਾ ਹੈ, ਤਾਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮਿਲਦਾ ਹੈ। ਤਾਂ ਰੱਬ ਦੇ ਨਾਲ ਡਾਇਰੈਕਟ ਸੰਬੰਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡਾ ਬਣਾਉਂਦੇ ਨੇ ਕਿ ਜਦੋਂ ਬਾਣੀ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਸਾਡਾ ਪ੍ਰੇਮ ਬਣਦਾ ਹੈ, ਤਾਂ ਬਾਣੀ ਦੇ ਵਿੱਚੋਂ ਰਸ ਆਉਂਦਾ ਹੈ, ਉਹਨੂੰ ਕਹਿੰਦੇ ਨੇ ਹਰ ਰਸ ਪਾਵੈ ਵਿਰਲਾ ਕੋਇ। ਜਿਹਦੇ ਅੰਦਰ ਚਾਅ ਪੈਦਾ ਹੋਵੇ ਅਤੇ ਜਿਹਦੇ ਅੰਦਰ ਇੱਕ ਖੇੜਾ ਬਣ ਜਾਵੇ, ਸਕੂਨ ਬਣ ਜਾਵੇ, ਸਤਿਗੁਰੂ ਕਹਿੰਦੇ ਨੇ ਸਮਝ ਲਓ ਉਹ ਰਸ ਬਣਦਾ ਜਾ ਰਿਹਾ ਹੈ, ਰੱਬ ਦੇ ਦ੍ਰਿਸ਼ਟੀ ਇਹ ਤੇ ਪੈਂਦੀ ਜਾ ਰਹੀ ਹੈ। ਹਾਂ, ਜੇ ਬਾਣੀ ਪੜ੍ਹ ਵੀ ਰਹੇ ਹਾਂ, ਬਾਣੀ ਸੁਣ ਵੀ ਰਹੇ ਹਾਂ, ਤੇਰਾ ਮਨ ਟਿਕਾ ਦੇ ਵਿੱਚ ਨਹੀਂ ਹੈ, ਤੇਰਾ ਮਨ ਫੇਰ ਉਹੀ ਉੱਥੇ ਹੀ ਖਲੋਤਾ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਿਉਂਕਿ ਰੱਬ ਨੇ ਤਾਂ ਚੰਗਿਆਈ ਵਾਚਣੀ ਹੈ ਨਾ, ਬੁਰਿਆਈ ਦਾ ਤਾਂ ਹਿਸਾਬ ਕਿਤਾਬ ਤੇਰਾ ਚੱਲ ਹੀ ਰਿਹਾ ਕਿ ਤੂੰ ਕਿਤਨੀ ਕੁ ਚੰਗਿਆਈ ਲੈ ਕੇ ਆ ਰਿਹਾ, ਕਿਤਨੇ ਕੁ ਚੰਗੇ ਕਰਮ ਕਰਕੇ ਆ ਰਿਹਾ। ਤਾਂ ਸਤਿਗੁਰੂ ਕਹਿੰਦੇ ਨੇ, ਇਨਸਾਨ ਨੇ ਪੜ੍ਹਿਆ ਵੀ ਪਰ ਬਦਕਿਸਮਤੀ ਮਾੜੀ ਸੋਚ ਰੱਖੀ, ਇਨਸਾਨ ਨੇ ਸੁਣਿਆ ਵੀ ਬਦਕਿਸਮਤੀ ਮਾੜੇ ਕਰਮ ਕਰਦਾ ਪਿਆ।
ਧਾਰਮਿਕ ਮੁਤਾਬਕ ਚੱਲਿਆ ਵੀ, ਪਰ ਬਦਕਿਸਮਤੀ ਇਨਸਾਨ ਦੀ, ਰਸਤਾ ਤਾਂ ਸਹੀ ਹੈ, ਉਸ ਰਸਤੇ 'ਤੇ ਇਹਨੇ ਸੋਚ ਵਿਚਾਰ ਗਲਤ ਰੱਖੀ ਹੋਈ ਹੈ, ਬੈਰ ਈਰਖਾ ਚੱਲਦੀ ਹੈ, ਦਵੈਤ ਚੱਲਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇੱਥੇ ਆਉਣ ਦੇ ਲਈ ਭਾਈ ਆਹ ਰਸ ਜਦੋਂ ਬਣੇਗਾ ਨਾ, ਤੂੰ ਭਾਵੇਂ ਬਹੁਤਾ ਨਹੀਂ ਤਾਂ ਘੱਟ ਪੜ੍ਹੇਗਾ, ਉਹਦੇ ਵਿੱਚੋਂ ਰਸ ਮਿਲੇਗਾ। ਤੂੰ ਬਹੁਤੀ ਨਹੀਂ ਸੰਗਤ ਥੋੜ੍ਹੀ ਕਰੇਗਾ ਤਾਂ ਉਹਦੇ ਵਿੱਚੋਂ ਰਸ ਮਿਲੇਗਾ। ਤੂੰ ਬਹੁਤਾ ਨਹੀਂ ਸੁਣ ਸਕਦਾ, ਥੋੜ੍ਹਾ ਸੁਣ ਰਿਹਾ, ਉਹਦੇ ਵਿੱਚੋਂ ਰਸ ਮਿਲੇਗਾ। ਪਰ ਮਿਲੇਗਾ ਉਦੋਂ ਜਦੋਂ ਦਿਲੋਂ ਗੁਰੂ ਨੂੰ ਪਿਆਰ ਕਰੇਗਾ। ਤਾਂ ਉਹਨੂੰ ਕਹਿੰਦੇ ਨੇ ਹਰ ਰਸ ਪਾਵੇ ਬਿਰਲਾ ਕੋਇ, ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਦੁਨੀਆ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਹੈ ਕਿ ਜਿਸ ਚੀਜ਼ ਦੇ ਨਾਲ ਇਨਸਾਨ ਕਹਿ ਦੇ ਮੈਂ ਦੇਖਣ ਵਾਲੀ ਚੀਜ਼ ਆ ਮੈਂ ਵੇਖ ਲਈ ਹੈ, ਮੈਨੂੰ ਰੱਜ ਆ ਗਿਆ, ਆਹ ਚੀਜ਼ ਮੈਂ ਖਾ ਲਈ ਹੈ, ਮੈਨੂੰ ਰੱਜ ਆ ਗਿਆ। ਕਿਸੇ ਵੀ ਚੀਜ਼ ਕਰਕੇ ਇਨਸਾਨ ਨੂੰ ਰੱਜ ਨਹੀਂ ਆਉਂਦਾ, ਭਾਵੇਂ ਕੋਈ ਵਸਤੂ ਹੈ, ਭਾਵੇਂ ਕੋਈ ਪਦਾਰਥ ਹੈ, ਅਤੇ ਨਾ ਅੱਜ ਤੱਕ ਰੱਜ ਕਿਸੇ ਨੂੰ ਆਇਆ ਵਸਤੂਆਂ ਦੇ ਨਾਲ, ਪਦਾਰਥਾਂ ਦੇ ਨਾਲ। ਜ਼ਿੰਦਗੀ ਦੇ ਸਵਾਸ ਚੱਲਦੇ ਨੇ, ਅਖੀਰਲੀ ਲੜੀ ਹੁੰਦੀ ਹੈ ਜ਼ਿੰਦਗੀ ਦੀ, ਫਿਰ ਵੀ ਹੋਰ ਉਮੀਦ ਰੱਖੀ ਬੈਠਾ ਕਿ ਚੰਦ ਦਿਨ ਹੋਰ ਹੋਣ ਜ਼ਿੰਦਗੀ ਦੇ। ਮੰਨ ਲਓ ਰੱਜ ਕਿਸੇ ਨੂੰ ਨਹੀਂ ਆਉਂਦਾ, ਤਾਂ ਸਤਿਗੁਰੂ ਕਹਿੰਦੇ ਨੇ ਰੱਜ ਆਉਂਦਾ ਪਰਮਾਤਮਾ ਦੇ ਨਾਮ ਦੇ ਵਿੱਚ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਤ੍ਰਿਪਤਾਨੇ ਦਾ ਅਰਥ ਹੁੰਦਾ ਰੱਜੇ ਹੋਏ, ਰੱਜ ਗਏ ਨੇ, ਬੇਪਰਵਾਹ ਹੋ ਜਾਣਾ, ਚਾਅ ਖਤਮ ਹੋ ਗਈ, ਉਹਨੂੰ ਕਹਿੰਦੇ ਨੇ ਤ੍ਰਿਪਤਾਨੇ। ਕਿਉਂਕਿ ਜਦੋਂ ਰੱਜ ਹੋ ਗਏ ਆ, ਫਿਰ ਕਿਸੇ ਚੀਜ਼ ਦੀ ਚਾਅ ਨਹੀਂ ਹੈ, ਕੋਈ ਮਨੋਰਥ ਨਹੀਂ ਹੈ, ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਉਹ ਹੁੰਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਪੂਰਨ ਪੁਰਖ ਨਹੀਂ ਡੋਲਾਨੇ। ਹੁਣ ਜਦੋਂ ਸਤਿਗੁਰਾਂ ਨੇ ਰਹਿਮਤ ਕੀਤੀ, ਇਹਨੂੰ ਤ੍ਰਿਪਤਾਨੇ ਕਰ ਦਿੱਤਾ, ਰੱਜ ਆ ਗਿਆ ਇਸ ਨੂੰ, ਤਾਂ ਫਿਰ ਇਹ ਅਡੋਲੇਗਾ, ਡੋਲੇਗਾ ਥੋੜ੍ਹਾ, ਫਿਰ ਤਾਂ ਪੂਰਾ ਹੋ ਗਿਆ। ਪੂਰਨ ਪੁਰਖ ਦੇ ਨਾਲ ਜੁੜ ਗਿਆ, ਸਤਿਗੁਰਾਂ ਨੇ ਪੂਰਾ ਕਰ ਦਿੱਤਾ, ਹੁਣ ਡੋਲੇਗਾ ਕਿਵੇਂ? ਡੋਲਦਾ ਨਹੀਂ ਹੈ। ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂ ਡੋਲੇ। ਸਤਿਗੁਰਾਂ ਨੇ ਫਿਰ ਇੱਕ ਇਹਦਾ ਮੁਕਾਮ, ਇਹਦਾ ਇੱਕ ਟਿਕਾਣਾ ਬਣਾ ਦਿੱਤਾ, ਉਹ ਰਸ ਬਣਾ ਦਿੱਤਾ, ਉਹ ਆਨੰਦ ਬਣਾ ਦਿੱਤਾ, ਉਹ ਸਕੂਨ ਬਣਾ ਦਿੱਤਾ ਜਿਹੜਾ ਡੋਲਦਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਸੋਪਰ ਭਰੇ ਪ੍ਰੇਮ ਰਸ ਰੰਗ। ਜਿਹੜਾ ਸੋਪਰ ਹੁੰਦਾ ਨਾ, ਉਹ ਹੁੰਦਾ ਨਕਾ ਨਕ ਭਰ ਜਾਣਾ। ਹੁਣ ਇਹਦਾ ਨਕਾ ਨਕ ਭਰ, ਅੱਜ ਲੱਭਦਾ ਫਿਰਦਾ ਕਿ ਮੈਨੂੰ ਸਕੂਨ ਮਿਲੇ, ਕਿਤੋਂ ਥੋੜ੍ਹਾ ਮਿਲ ਜੇ, ਕਿਤੋਂ ਮੈਨੂੰ ਖੁਸ਼ੀ ਮਿਲੇ, ਪਰ ਮਿਲਦੀ ਨਹੀਂ ਹੈ। ਮਾੜੀ ਸੋਚ ਵਿਚਾਰ ਕਰਕੇ, ਮਾੜੇ ਕਰਮਾਂ ਕਰਕੇ ਅਸੀਂ ਨੇ ਖੁਸ਼ੀ ਨੂੰ ਵੀ ਦੁੱਖ ਦੇ ਵਿੱਚ ਤਬਦੀਲ ਕਰ ਲਿਆ, ਸੁੱਖ ਨੂੰ, ਸਕੂਨ ਨੂੰ ਵੀ ਅਸੀਂ ਨੇ ਜਿਹੜਾ ਤਬਦੀਲ ਕਰ ਦਿੱਤਾ ਦੁੱਖਾਂ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਸੋਪਰ ਭਰੇ, ਫਿਰ ਨਕਾ ਨਕ ਭਰੇ ਰਹਿੰਦੇ ਨੇ, ਪਰ ਉਹ ਤਾਂ ਭਰੇ ਰਹਿੰਦੇ ਨੇ ਕਿਉਂਕਿ ਉਹਨਾਂ ਨੂੰ ਪ੍ਰੇਮ ਦੇ ਰੰਗ ਚੜ੍ਹ ਜਾਂਦਾ ਹੈ, ਪਰਮਾਤਮਾ ਦੇ ਪ੍ਰੇਮ ਦਾ, ਕਿ ਪ੍ਰੇਮ ਦੇ ਵਿੱਚ ਖੁਸ਼ੀਆਂ ਨੇ, ਪ੍ਰੇਮ ਦੇ ਵਿੱਚ ਆਨੰਦ ਹੈ ਅਤੇ ਪ੍ਰੇਮ ਦੇ ਵਿੱਚ ਖੇੜਾ ਹੈ, ਪ੍ਰੇਮ ਦੇ ਵਿੱਚ ਹੀ ਲੋਕ ਪਰਲੋਕ ਦਾ ਸੁੱਖ ਹੈ।
ਤਾਂ ਜਦੋਂ ਇੱਦਾਂ ਕਰਦਾ ਫਿਰ ਉਹ ਸਤਿਗੁਰੂ ਕਹਿੰਦੇ ਨੇ ਰੰਗ ਚੜ੍ਹਦਾ ਜੀ। ਉਪਜੈ ਚਾਉ ਸਾਧ ਕੈ, ਇਹ ਰੰਗ ਕਿੱਥੇ ਚੜ੍ਹਦਾ? ਗੁਰੂ ਮੁਬਾਰਕ, ਉਪਜੈ ਚਾਉ ਸਾਧ ਕੈ ਸੰਗ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਇਹ ਰੰਗ ਚੜ੍ਹਦਾ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਇਹ ਲੋਕ ਸੁਖੀਆ, ਪਰਲੋਕ ਸੁਹੇਲਾ ਹੁੰਦਾ ਹੈ। ਪਰੇ ਸਰਣ ਆਨ ਸਭ ਤਿਆਗ। ਸਤਿਗੁਰਾਂ ਨੇ ਖੁਸ਼ੀਆਂ ਦੇ ਕੇ, ਸਕੂਨ ਦੇ ਕੇ, ਲੋਕ ਪਰਲੋਕ ਦਾ ਸੁੱਖ ਦੱਸ ਕੇ ਸਤਿਗੁਰੂ ਕਹਿੰਦੇ ਸਭ ਕੁਝ ਤੇਰੀ ਝੋਲੀ ਦੇ ਵਿੱਚ ਪਾਉਣ ਲੱਗੇ ਆ, ਤੇਰੀ ਝੋਲੀ ਦੇ ਵਿੱਚ ਇਹ ਸਭ ਕੁਝ ਫੇਰ ਪਵੇਗਾ। ਪਰੇ ਸਰਣ ਆਨ ਸਭ ਤਿਆਗ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਗਏ ਆ, ਤਾਂ ਫਿਰ ਤੂੰ ਇੱਥੇ ਹੋਰ ਕਿਸੇ ਦਾ ਆਸਰਾ ਨਹੀਂ ਤੱਕਣਾ। ਇੱਥੇ ਜਦੋਂ ਆ ਗਏ ਆ ਨਾ, ਫਿਰ ਤੇਰਾ ਪ੍ਰੇਮ ਇੱਕ ਦੇ ਨਾਲ ਜੁੜੇ, ਸਤਿਕਾਰ ਭਾਵੇਂ ਸਭ ਦਾ ਕਰੀਂ, ਪਰ ਅੰਦਰੋਂ ਦਿਲੋਂ ਪ੍ਰੇਮ ਜਿਹੜਾ ਬਣਨਾ ਉਹ ਇੱਕ ਦੇ ਨਾਲ ਬਣੇ। ਖੁਸ਼ੀਆਂ ਝੋਲੀਆਂ ਕੀ, ਸਤਿਗੁਰੂ ਤਾਂ ਬੇਸ਼ੁਮਾਰ ਖਜ਼ਾਨਾ ਦਿੰਦੇ ਨੇ, ਤਾਂ ਉਹ ਖਜ਼ਾਨਾ ਸਾਨੂੰ ਬਖਸ਼ਿਸ਼ ਕਰਦੇ ਨੇ, ਪਰ ਉਹ ਮਾਣ ਅਸੀਂ ਤਾਂ ਸਕਦੇ ਹਾਂ ਅਤੇ ਜਦੋਂ ਅਸੀਂ ਸਾਰੇ ਆਸਰੇ ਤਿਆਗ ਕੇ ਸਿਰਫ ਆਸਰਾ ਗੁਰੂ ਤੇ ਰੱਖਦੇ ਹਾਂ ਕਿ ਗੁਰੂ ਨੇ ਸਾਡੇ ਵਾਰੇ ਨਿਆਰੇ ਕਰਨੇ ਨੇ। ਅੰਤਰ ਪ੍ਰਗਾਸ ਅਨਦਿਨ ਲਿਵ ਲਾਗ। ਜਦੋਂ ਪ੍ਰਕਾਸ਼ ਹੁੰਦਾ, ਮੰਨ ਲਓ ਚਾਨਣਾ ਮੁਨਿਆਰਾ ਹੁੰਦਾ, ਤਾਂ ਇਹਨੂੰ ਪੂਰਾ ਯਕੀਨ ਹੋ ਜਾਂਦਾ ਕਿ ਆ ਜੋ ਮੈਂ ਸਭ ਕੁਝ ਤਿਆਗ ਦਿੱਤਾ, ਤਾਂ ਗੁਰੂ ਦਾ ਜਦੋਂ ਪੱਲਾ ਫੜਿਆ ਮੈਨੇ, ਗੁਰੂ ਨੇ ਮੈਨੂੰ ਪੱਲਾ ਫੜਾਇਆ ਹੈ, ਤਾਂ ਫਿਰ ਵਾਰੇ ਨਿਆਰੇ ਹੋ ਗਏ ਨੇ, ਕਿਸੇ ਚੀਜ਼ ਦੀ ਘਾਟ ਨਹੀਂ ਹੈ ਅਤੇ ਆਨੰਦ ਹੀ ਆਨੰਦ ਹੈ, ਖੁਸ਼ੀਆਂ ਖੁਸ਼ੀਆਂ ਨੇ, ਖੇੜਾ ਹੀ ਖੇੜਾ ਹੈ। ਤਾਂ ਫਿਰ ਇਹ ਭਟਕੇਗਾ ਵੀ ਕਿਉਂ? ਭਟਕਣਾ ਖਤਮ ਹੋਈ, ਸਕੂਨ ਆਇਆ, ਤਾਂ ਅੰਤਰ ਪ੍ਰਕਾਸ਼ ਹੋ ਗਿਆ ਇਹਦੇ ਅੰਦਰ, ਮੰਨ ਲਓ ਚਾਨਣਾ, ਇਹਨੂੰ ਬਲੀਵ ਹੋ ਗਿਆ ਕਿ ਮੈਂ ਹੁਣ ਜਾਣਾ ਕਿਤੇ ਨਹੀਂ ਹੈ, ਭਰੋਸਾ ਬਣ ਗਿਆ ਗੁਰੂ ਦੇ ਨਾਲ। ਤਾਂ ਅਨਦਿਨ ਲਿਵ ਲਾਗ। ਹੁਣ ਇਹਦੀ ਸੋਚਦਾ ਰਹਿੰਦਾ ਕਿ ਮੇਰੇ ਮਨ ਦੇ ਵਿੱਚ ਵਿਚਾਰ ਇੱਦਾਂ ਦਾ ਨਾ ਆਵੇ ਕਿ ਜਿਹੜਾ ਮੈਂ ਰੱਬ ਤੋਂ ਦੂਰ ਹੋਵਾਂ। ਰੱਬ ਦੀ ਰਹਿਮਤ ਵਰਸੇ, ਰੱਬ ਦੇ ਦਰ ਤੇ ਜਾਵਾਂ ਭਾਵੇਂ ਨਾ ਜਾਵਾਂ, ਵਿਚਾਰ ਵੀ ਮੇਰੇ ਚੰਗੇ ਬਣੇ ਰਹਿਣ। ਇਹ ਅਨਦਿਨ ਲਿਵ ਲਾ ਕੇ ਰੱਖਦਾ, ਭਾਵ ਕਿ ਸੁਚੇਤ ਰਹਿੰਦਾ ਕਿ ਮੇਰੇ ਮਾੜੇ ਵਿਚਾਰ ਨਾ ਬਣਨ। ਮਾੜੇ ਕਰਮ ਕਰਨ ਦੀ ਗੱਲ ਤਾਂ ਬੜੀ ਦੂਰ ਦੀ ਹੈ, ਮਾੜੀ ਸੋਚ ਵਿਚਾਰ ਵੀ ਨਹੀਂ ਲੈ ਕੇ ਆਉਂਦਾ ਹੁਣ। ਐਦਾਂ ਦਾ ਸਤਿਗੁਰੂ ਕਹਿੰਦੇ ਨੇ ਇਹ ਇਨਸਾਨ ਬਣ ਜਾਂਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ। ਐਦਾਂ ਸੰਭਲ ਜਾਂਦਾ, ਆਪਣੇ ਆਪ ਨੂੰ ਸੰਭਾਲ ਲੈਂਦਾ। ਬੜਭਾਗੀ ਜਪਿਆ ਪ੍ਰਭ ਸੋਏ। ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਵੱਡੇ ਭਾਗਾਂ ਤੋਂ ਬਿਨਾਂ ਨਹੀਂ ਹੋ ਸਕਦਾ। ਐਦਾਂ ਦਾ ਤਰਨਾ ਦੁਨੀਆ ਜਾਪ ਕਰਦੀ ਪਈ ਹੈ, ਦੁਨੀਆ ਬੜੇ ਰੱਬ ਨੂੰ ਧਿਆਉਂਦੀ ਪਈ ਹੈ ਅਨੇਕਾਂ ਤਰੀਕਿਆਂ ਦੇ ਨਾਲ, ਪਰ ਕੋਈ ਵਿਰਲਾ ਹੈ ਜਿਹੜਾ ਰੱਬ ਦੇ ਮੁਤਾਬਕ ਚੱਲਦਾ ਹੈ। ਜਿਵੇਂ ਰੱਬ ਦੀ ਰਜ਼ਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਹੈ ਵੱਡਿਆਂ ਭਾਗਾਂ ਵਾਲਾ। ਨਾਨਕ ਨਾਮ ਰਤੇ ਸੁਖ ਹੋਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਹੜਾ ਭਾਈ ਰੱਬ ਦੇ ਨਾਂ ਦੇ ਵਿੱਚ ਰਤਿਆ ਜਾਂਦਾ, ਰਤੇ ਦਾ ਅਰਥ ਹੁੰਦਾ ਜੀ ਮਸਤ ਹੋ ਜਾਣਾ।
ਪਰਮਾਤਮਾ ਦੇ ਨਾਮ ਦੇ ਵਿੱਚ ਜਿਹੜਾ ਮਸਤ ਹੈ, ਖੁਸ਼ੀਆਂ ਵੀ ਉਹਦੇ ਕੋਲ ਹੀ ਨੇ। ਪਰਮਾਤਮਾ ਦੇ ਨਾਮ ਦੇ ਵਿੱਚ ਜਿਹੜਾ ਮਸਤ ਹੋ ਜਾਂਦਾ ਹੈ, ਹਰ ਇੱਕ ਰੰਗ ਜ਼ਿੰਦਗੀ ਦਾ, ਹਰ ਇੱਕ ਮੌਜ, ਹਰ ਇੱਕ ਮਸਤੀ, ਹਰ ਇੱਕ ਖੇੜਾ, ਹਰ ਇੱਕ ਸਕੂਨ, ਹਰ ਇੱਕ ਖੁਸ਼ੀਆਂ ਉਹਦੇ ਕੋਲ ਨੇ। ਤਾਂ ਜਦੋਂ ਗੁਰੂ ਦੇ ਨਾਲ ਇਹ ਪ੍ਰੇਮ ਬਣਦਾ ਹੈ, ਅਲਮਸਤ ਬਣ ਜਾਂਦਾ ਹੈ। ਸਤਿਗੁਰੂ ਦੇ ਕਰਕੇ ਕਹਿੰਦੇ ਨੇ ਭਾਈ, ਗੁਰੂ ਦਾ ਪ੍ਰੇਮ, ਗੁਰੂ ਦੀ ਮੁਹੱਬਤ ਉਦੋਂ ਬਣਦੀ ਹੈ ਤਾਂ ਜਦੋਂ ਤੂੰ ਗੁਰੂ 'ਤੇ ਵਿਸ਼ਵਾਸ ਕਰਦਾ ਹੈ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ। ਨਹੀਂ ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਦੁਨੀਆ ਹੈ, ਕੋਈ ਵਿਰਲਾ ਹੀ ਤਰਦਾ ਇਸ ਦੁਨੀਆ 'ਤੇ। ਨਾਲੇ ਇਹ ਵੀ ਕਹਿੰਦੇ ਨੇ ਕਿ ਮਨ ਹਠ ਕਿਨੈ ਨਾ ਪਾਈਐ, ਕਰ ਉਪਾਵ ਥਕੇ ਸਭ ਕੋਇ। ਤੇਰੇ ਮਨ ਹਠ ਕਰਕੇ ਰੱਬ ਨਹੀਂ ਮਿਲੇਗਾ, ਜੇ ਤੂੰ ਮਨ ਦਾ ਹਠ ਕਰੇਗਾ। ਪ੍ਰੇਮ ਦੇ ਵਿੱਚ ਰੱਬ ਮਿਲਦਾ ਹੈ। ਮਨ ਹਠ ਕਰਨਾ, ਜਿਸ ਤਰ੍ਹਾਂ ਅਸੀਂ ਅੜੀ ਕਰਕੇ ਬਹਿ ਜਾਣਾ, ਅੜੀ ਕਰਕੇ ਭਜਨ ਬੰਦਗੀ ਕਰਕੇ ਬਹਿਣਾ, ਅੜੀ ਕਰਕੇ ਜਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਪੈ ਜਾਣਾ, ਉਹਨੂੰ ਮਨ ਹਠ ਕਹਿੰਦੇ ਨੇ। ਸਤਿਗੁਰੂ ਕਹਿੰਦੇ ਰੱਬ ਮਿਲਦਾ ਤਾਂ ਸਹਸ ਸਿਆਣਪ ਕਰ ਰਹੇ, ਮਨ ਕੂਰੈ ਰੰਗ ਨਾ ਹੋਏ। ਸਿਆਣਪਾਂ ਬੜੀਆਂ ਕਰਦੇ ਹਾਂ, ਯਤਨ ਬੜੇ ਕਰਦੇ ਹਾਂ ਕਿ ਇੱਧਰੋਂ ਵੀ ਸਾਡੇ ਹਿੱਸੇ ਦੇ ਵਿੱਚ ਆ ਜੇ, ਇੱਧਰੋਂ ਵੀ ਸਾਡੇ ਹਿਸਾਬ ਕਿਤਾਬ ਦੇ ਵਿੱਚ ਹੋ ਜੇ, ਬੜੀਆਂ ਸਿਆਣਪਾਂ ਚੱਲਦੀਆਂ ਨੇ, ਪਰ ਰੱਬ ਦਾ ਰੰਗ ਉੱਥੇ ਨਹੀਂ ਚੜ੍ਹਦਾ, ਰੱਬ ਦੀ ਖੁਸ਼ੀ ਉੱਥੇ ਨਹੀਂ ਮਿਲਦੀ, ਰੱਬ ਦਾ ਸਕੂਨ ਉੱਥੇ ਨਹੀਂ ਮਿਲਦਾ ਸਾਡੀ ਸਿਆਣਪ ਦੇ ਨਾਲ। ਇਨਸਾਨ ਨੇ ਤਾਂ ਲੱਖਾਂ ਯਤਨ ਕੀਤੇ ਨੇ, ਬੜੇ ਅਰਬਾਂ ਖਰਬਾਂ ਵਾਲੇ ਨੇ ਜਿਨ੍ਹਾਂ ਨੇ ਯਤਨ ਕੀਤੇ ਹੋਏ ਨੇ, ਮਾਇਆ ਦੇ ਨਾਲ ਰੱਬ ਮਿਲ ਜਾਏਗਾ, ਰੁਤਬਿਆਂ ਦੇ ਨਾਲ ਰੱਬ ਮਿਲ ਜਾਏਗਾ। ਸਤਿਗੁਰੂ ਕਹਿੰਦੇ ਨੇ, ਕੂੜ ਕਪਟ ਕਿਨੈ ਨ ਪਾਇਓ, ਜੋ ਬੀਜੈ ਖਾਵੈ ਸੋਏ। ਜਿਹੜਾ ਆਪਣੇ ਅਹੁਦੇ ਕਰਕੇ ਰੱਬ ਨੂੰ ਪਾਉਣਾ ਚਾਹੁੰਦਾ, ਸਤਿਗੁਰੂ ਕਹਿੰਦੇ ਕੂੜ ਹੈ। ਮਾਇਆ ਕਰਕੇ ਰੱਬ ਨੂੰ ਪਾਉਣਾ ਚਾਹੁੰਦਾ, ਸਤਿਗੁਰੂ ਕਹਿੰਦੇ ਕੂੜ ਹੈ। ਹੋਰ ਕਿਤੇ ਜੰਜਾਲ ਕਰਕੇ ਰੱਬ ਦੇ ਨਾਲ ਤੂੰ ਪ੍ਰੇਮ ਆਪਣੀ ਸਿਆਣਪ ਦੇ ਨਾਲ ਪਾਉਣਾ ਚਾਹੁੰਦਾ, ਸਤਿਗੁਰੂ ਕਹਿੰਦੇ ਕੂੜ ਹੈ। ਤੇਰਾ ਨਿਰਾ ਪਖੰਡ ਹੈ। ਰੱਬ ਦੇ ਦਰ ਤੇ ਇਹ ਪ੍ਰਵਾਨ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਨੇ, ਜੋ ਬੀਜੈ ਖਾਵੈ ਸੋਇ। ਹੁਣ ਜੇ ਤਾਂ ਸਕੂਨ ਇਹਨੇ ਲੈਣਾ ਹੋਵੇ ਗੁਰੂ ਦਾ, ਤਾਂ ਸਤਿਗੁਰੂ ਕਹਿੰਦੇ ਨੇ ਜਿਸ ਤਰ੍ਹਾਂ ਧਰਤੀ ਦੇ ਵਿੱਚ ਮੰਨ ਲਓ ਬੀਜ ਬੀਜੀਦਾ, ਤਾਂ ਬੀਜ ਨੇ ਫਲ ਉੱਦਾਂ ਦਾ ਦੇਣਾ ਹੈ ਜਿੱਦਾਂ ਦਾ ਅਸੀਂ ਬੀਜ ਬੀਜਾਂਗੇ। ਰੱਬ ਦਾ ਨਾਂ, ਸਾਡੇ ਕਰਮ ਵੀ ਇੱਦਾਂ ਦੇ ਨੇ, ਜਿੱਦਾਂ ਦੇ ਅਸੀਂ ਬੀਜ ਲਏ ਨੇ, ਉਹ ਭਲਕੇ ਸਾਨੂੰ ਮਿਲਣਗੇ। ਜਿੱਦਾਂ ਦਾ ਮਰਜ਼ੀ ਬੀਜ ਬੀਜ ਲਈਏ, ਜੋ ਬੀਜੈ ਖਾਵੈ ਸੋਇ। ਚੰਗਾ ਬੀਜ ਲੈ ਭਾਵੇਂ ਮਾੜਾ ਬੀਜ ਲੈ, ਉਹ ਤੇਰੇ ਸਾਹਮਣੇ ਆਉਣਾ। ਹੋ ਸਕਦਾ ਦੁਨੀਆ ਦਾ ਬੀਜ ਨਾ ਪੁੰਗਰੇ, ਨਾ ਹੋਵੇ, ਗਲ ਜੇ, ਕੋਈ ਹੋਰ ਕਾਰਨ ਬਣ ਜੇ, ਪਰ ਕਰਮਾਂ ਦਾ ਬੀਜ ਜਿਹੜਾ ਬੀਜਿਆ ਗਿਆ, ਇਹ ਨਾ ਗਲਦਾ ਹੈ ਅਤੇ ਨਾ ਇਹ ਸੰਗਤ ਜੀ ਕਿਸੇ ਕਾਰਨ ਕੇ ਨਹੀਂ ਹੋਇਆ। ਇਹ ਪੁੰਗਰਦਾ ਵੀ ਹੈ, ਫਲ ਪੱਤੇ, ਪੂਰਾ ਪੌਦਾ ਬਣਦਾ, ਦਰਖਤ ਬਣਦਾ, ਕੱਟਣਾ ਵੱਢਣਾ ਤੈਨੂੰ ਪੈਂਦਾ।
ਜਿੱਦਾਂ ਦਾ ਮਰਜ਼ੀ ਚੰਗਾ ਬੀਜ ਲੈ, ਭਾਵੇਂ ਮਾੜਾ ਬੀਜ ਲੈ। ਅੰਮ੍ਰਿਤ ਵਰਗਾ ਬਿਰਖ ਵੀ ਹੁੰਦਾ ਹੈ, ਜ਼ਹਿਰ ਵਰਗਾ ਬਿਰਖ ਵੀ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ, ਤੇਰੀ ਮਰਜ਼ੀ ਹੈ ਸੱਜਣਾ, ਜ਼ਹਿਰ ਬੀਜ ਲੈ, ਭਾਵੇਂ ਤੂੰ ਅੰਮ੍ਰਿਤ ਬੀਜ ਲੈ। ਕਿਉਂਕਿ ਬੀਜੈ ਬਿਖ ਮੰਗੈ ਅੰਮ੍ਰਿਤ। ਬਿਖ ਬੀਜਿਆ ਗਿਆ, ਅੰਮ੍ਰਿਤ ਬੀਜਿਆ ਗਿਆ। ਅੱਜ ਚੰਗੇ ਕਰਮ ਨੇ, ਅੰਮ੍ਰਿਤ ਬੀਜਿਆ ਗਿਆ। ਅੱਜ ਚੰਗੀ ਸੋਚ ਵਿਚਾਰ ਹੈ ਤੇਰੀ, ਤੇਰੇ ਲਈ ਬੀਜਿਆ ਗਿਆ ਚੰਗਾ। ਤੂੰ ਮਾੜੇ ਅੱਜ ਕਰਦਾ ਨਾ ਕਿਸੇ ਦੇ ਲਈ, ਭਲਕੇ ਤੇਰੇ ਸਾਹਮਣੇ ਹੀ ਆਉਣੇ ਨੇ, ਬੀਜਿਆ ਗਿਆ ਤੇਰਾ ਬੀਜ। ਤਾਂ ਜਦੋਂ ਬੀਜ ਬੀਜਿਆ ਜਾਂਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਫਿਰ ਕਾਹਤੇ ਦੋਸ਼ ਹੈ? ਤੇਰੇ ਮਾੜੇ ਕਰਮ ਤੂੰ ਭੋਗਦਾ ਪਿਆ, ਮਾੜੇ ਦੋਸ਼ ਦੂਜਿਆਂ ਤੇ ਥੋਪਦਾ ਪਿਆ। ਸ਼ਿਕਵੇ ਗਿਲੇ ਫਿਰ ਰੱਬ ਦੇ ਨਾਲ ਕਰਦਾ ਕਿ ਰੱਬ ਨੇ ਮੈਨੂੰ ਦੁੱਖ ਦੇ ਦਿੱਤੇ, ਰੱਬ ਨੇ ਮੇਰੇ ਨਾਲ ਇੱਦਾਂ ਕਰਦਾ ਰੱਬ। ਸਤਿਗੁਰੂ ਕਹਿੰਦੇ ਨੇ, ਜੋ ਤੇਰੇ ਕਰਮ ਸੀ ਭਾਈ, ਉਹ ਤੂੰ ਭੋਗਦਾ ਪਿਆ। ਤਾਂ ਸਤਿਗੁਰੂ ਕਹਿੰਦੇ ਨੇ ਕਿ ਆਪਣੇ ਕਰਮ ਸਹੀ ਬਣਾ ਲੈ, ਆਪਣੀ ਸੋਚ ਵਿਚਾਰ ਸਹੀ ਬਣਾ ਲੈ। ਇਸ ਕਰਮਾਂ ਨੇ, ਇਸ ਸੋਚ ਵਿਚਾਰ ਨੇ ਤੇਰੇ ਲਈ ਅੰਮ੍ਰਿਤ ਬਣਨਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਮ੍ਰਿਤ ਬਣੇਗਾ, ਜਿਹੜੇ ਸਮੇਂ ਦੇ ਵਿੱਚ ਚੱਲਦਾ ਉਦੋਂ ਅੰਮ੍ਰਿਤ ਬਣੇਗਾ। ਤਾਂ ਬਣਾ ਜਿਤਨਾ ਬਣਾ ਸਕਦਾ, ਸਤਿਗੁਰੂ ਕਹਿੰਦੇ ਨੇ ਅੰਮ੍ਰਿਤ ਬਣੇਗਾ ਭਾਈ। ਲੋਕ ਸੁਖੀਆ, ਪਰਲੋਕ ਸੁਹੇਲਾ ਹੁੰਦਾ ਹੈ। ਖੁਸ਼ੀਆਂ, ਆਨੰਦ, ਹਰ ਇੱਕ ਚੀਜ਼ ਤੇਰੇ ਸਤਿਗੁਰੂ ਕਹਿੰਦੇ ਨੇ ਝੋਲੀ ਦੇ ਵਿੱਚ ਪਵੇਗੀ। ਤਾਂ ਜਦੋਂ ਤੂੰ ਗੁਰੂ ਦਾ ਅੰਮ੍ਰਿਤ ਲੈਣਾ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਬੜੇ ਬੜੇ ਦੇਵੀ ਦੇਵਤੇ ਅੰਮ੍ਰਿਤ ਨੂੰ ਖੋਜਦੇ ਨੇ, ਉਹ ਸਤਿਗੁਰੂ ਸਾਨੂੰ ਦਿੰਦੇ ਪਏ ਨੇ, ਉਹ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ। ਸੋ ਗੁਰ ਅੰਮ੍ਰਿਤ ਗੁਰ ਤੇ ਪਾਇਆ, ਕਿ ਭਾਈ ਆਹ ਅੰਮ੍ਰਿਤ ਤੈਨੂੰ ਦੇ ਰਹੇ ਹਾਂ। ਬੜੇ ਬੜੇ ਰਿਸ਼ੀ ਮੁਨੀ ਇਸ ਅੰਮ੍ਰਿਤ ਨੂੰ ਲੋਚਦੇ ਨੇ, ਜਿਹੜਾ ਅੰਮ੍ਰਿਤ ਸਾਡੀ ਝੋਲੀ ਦੇ, ਬੋਲ ਸਾਡੀ ਝੋਲੀ ਦੇ ਵਿੱਚ ਪੈਂਦੇ ਨੇ ਗੁਰਬਾਣੀ ਦੇ, ਗੁਰਬਾਣੀ ਦੀਆਂ ਵਿਚਾਰਾਂ ਸਾਡੀ ਝੋਲੀ ਦੇ ਵਿੱਚ ਪੈਂਦੀਆਂ ਨੇ, ਇਹ ਤੋਂ ਵੱਡਾ ਅੰਮ੍ਰਿਤ ਕੀ ਹੋ ਸਕਦਾ? ਤਾਂ ਸਤਿਗੁਰੂ ਕਹਿੰਦੇ ਨੇ, ਅੰਮ੍ਰਿਤ ਤੈਨੂੰ ਮਿਲ ਰਿਹਾ ਭਾਈ, ਤਾਂ ਉਹ ਅੰਮ੍ਰਿਤ ਨੂੰ ਸਾਂਭ ਕੇ ਰੱਖ। ਗੁਰੂ ਦਾ ਸਕੂਨ ਮਿਲੇਗਾ, ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਗੁਰੂ ਦਾ ਆਨੰਦ ਮਿਲੇਗਾ। ਗੁਰੂ ਨੇ ਤੇਰੇ 84 ਦਾ ਗੇੜ ਕੱਟਣਾ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਲਾਹੁਣੀ ਹੈ, ਪਰ ਉਹ ਮਿਲਦਾ ਹੈ ਮੁਹੱਬਤ ਪ੍ਰੇਮ ਦੇ ਨਾਲ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।